ਬੜੇ ਖੁੱਲੇ ਮਨ ਦੇ ਨਾਲ ਔਰ ਬਹੁਤ ਸੋਹਣੇ ਸ਼ਬਦਾਂ ਦੇ ਵਿੱਚ ਬੋਲ ਕੇ ਗਏ ਕਿ ਜਿਸ ਵੀ ਬੰਦੇ ਕੋਲ ਠੇਕੇ ਤੇ ਪੈਲੀ ਹੈ, ਜਿੰਨੇ ਫਸਲ ਬੀਜੀ ਸੀਗੀ, ਉਸ ਬੰਦੇ ਨੂੰ ਮੁਆਵਜ਼ਾ ਮਿਲੂਗਾ। ਪਟਵਾਰੀਆਂ ਨੂੰ ਹਦਾਇਤ ਕੀਤੀ ਹੈ, ਬਸ ਦੋ ਬੰਦਿਆਂ ਦੀ ਗਵਾਹੀ ਪਿੰਡ ਦੇ ਵਿੱਚੋਂ, ਨੰਬਰਦਾਰ, ਸਰਪੰਚ ਜਾਂ ਹੋਰ ਦੋ ਤਿੰਨ ਬੰਦਿਆਂ ਦੀ ਗਵਾਹੀ ਪੈਣੀ ਆ, ਪਟਵਾਰੀ ਨੇ ਗਵਾਹੀ ਲੈਣੀ ਹੈ ਕਿ ਵਾਕਿਆ ਹੀ ਇਹਨੇ ਪੈਲੀ ਠੇਕੇ ਤੇ ਲਈ ਹੈ ਫਲਾਣੇ ਬੰਦੇ ਨੇ। ਅਸੀਂ ਉਸੇ ਬੰਦੇ ਨੂੰ ਦੇਣਾ, ਦੂਜੇ ਨੂੰ ਨਹੀਂ ਦਿੰਦੇ। ਇਹ ਤੁਸੀਂ ਆਪਣੇ ਦਿਮਾਗ ਚੋਂ ਕੱਢ ਦੋ ਕਿ ਕਿਸੇ ਮਾਲਕ ਨੂੰ ਦੇ ਦਾਂਗੇ ਅਸੀਂ, ਨਹੀਂ, ਅਸੀਂ ਉਹਨੂੰ ਦਾਂਗੇ ਜਿਹੜਾ ਮੌਜੂਦਾ ਕਾਸ਼ਤਕਾਰ ਹੈ। ਅਸੀਂ ਚਾਹੇ ਪੈਲੀ ਕਿਸੇ ਦੀ ਜੰਗਲਾਤ ਦੀ ਹੈ, ਚਾਹੇ ਕਿ ਹੋਰ ਸੈਂਟਰ ਗਵਰਨਮੈਂਟ ਦੀ ਹੈ, ਕੋਈ ਵੀ ਹੈ, ਜਿਸ ਮੌਜੂਦਾ ਕਾਸ਼ਤਕਾਰ ਨੇ ਫਸਲ ਬੀਜੀ ਸੀਗੀ, ਹਰ ਉਸ ਬੰਦੇ ਨੂੰ ਮੁਆਵਜ਼ਾ ਜਿਹੜਾ ਮਿਲੂਗਾ। ਕਿਸੇ ਨੂੰ ਕਿਸੇ ਦੀਆਂ ਗੱਲਾਂ ਤੋਂ ਦੀ ਲੋੜ ਨਹੀਂ। ਜੋ ਰਾਹ ਤੋਂ ਜਿਹੜੇ ਪ੍ਰਚਾਰ ਕਰਦੇ ਘੱਟ ਹੈ, ਇਹ ਪ੍ਰਚਾਰ ਹੀ ਕਰਦੇ, ਕੰਮ ਕੋਈ ਨਹੀਂ ਕਰਦੇ। ਇਹਨਾਂ ਨੂੰ ਰਹਿ ਗਿਆ, ਕਿਸੇ ਨੂੰ ਲੱਗਦਾ ਕਿ ਕਿਸੇ ਪਟਵਾਰੀ ਨੇ ਮੇਰੀ ਫਸਲ ਨਹੀਂ ਲਿਖੀ ਜਾਂ ਕਿਸੇ ਜੇਈ ਨੇ ਮੇਰਾ ਘਰ ਨਹੀਂ ਲਿਖਿਆ ਜਾਂ ਕਿਸੇ ਡੰਗਰਾਂ ਦੇ ਡਾਕਟਰ ਨੇ ਉਹਨਾਂ ਦਾ ਕੋਈ ਡੰਗਰ ਨਹੀਂ ਲਿਖਿਆ, ਉਹ ਐਸਡੀਐਮ ਸਾਹਿਬ ਦੇ ਦਫ਼ਤਰ ਜਾ ਕੇ, ਅਜਨਾਲੇ ਆ ਕੇ ਉਹ ਲਿਖ ਕੇ ਦੇ ਸਕਦੇ ਆ। ਦੂਜੀ ਗੱਲ ਇਹ ਹੈ ਕਿ ਕੁਝ ਬੰਦੇ ਬਾਰ-ਬਾਰ ਗੱਲਾਂ ਕਰੀ ਜਾਂਦੇ ਆ ਪਿੱਛੇ।